ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ ਹਲਚਲ ਪੰਜਾਬ ਦੀ। ਦੋਸਤੋ, ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੀ ਸੰਵਿਧਾਨ ਦਿਵਸ ਯਾਤਰਾ ਕੱਢੀ ਗਈ, ਜਿਹੜੀ ਪਠਾਨਕੋਟ ਜਿਹੜੀ ਡਲਹੌਜ਼ੀ ਰੋਡ ਤੋਂ ਸ਼ੁਰੂ ਕਰਕੇ ਮਲਕਪੁਰ ਬੁੱਢਾ ਨਗਰ ਆ ਕੇ ਜਿਹੜੀ ਸਮਾਪਤ ਕੀਤੀ ਗਈ ਹੈ। ਪਰ ਜੇ ਅਲੱਗ-ਅਲੱਗ ਜਥੇਬੰਦੀਆਂ ਪਾਸੋਂ ਇੱਥੇ ਆ ਕੇ ਜਿਹੜੇ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ ਆ, ਪਰ ਇਹ ਯਾਤਰਾ ਪਾਸੋਂ ਜਿਹੜੇ ਕਿ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਹੈ। ਚਲੋ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਕੀ ਕਹਿਣਾ ਇਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, ਹਲਚਲ ਪੰਜਾਬ ਦੀ, ਪਠਾਨਕੋਟ।
ਲਾਲ ਨਾ ਹੁੰਦਾ, ਸਾਡਾ ਕੋਈ ਇਤਿਹਾਸ ਨਾ ਹੁੰਦਾ, ਲੋ ਰਹਿ ਜਾਂਦੀ ਵਿੱਚ ਮਹਿਲਾਂ ਦੇ, ਕੁੱਲੀਆਂ ਵਿੱਚ ਪ੍ਰਕਾਸ਼ ਨਾ ਹੁੰਦਾ। ਬਾਬਾ ਸਾਹਿਬ ਅੰਬੇਡਕਰ ਜੀ ਨੇ ਸੰਵਿਧਾਨ ਲਿਖ ਕੇ ਭਾਰਤ ਦੇ ਪੂਰੇ 85% ਲੋਕਾਂ ਲਈ ਔਰ ਨਾਰੀ ਜਾਤੀ ਲਈ, ਪੂਰੇ ਦੇਸ਼ ਦੀ ਨਾਰੀ ਜਾਤੀ ਲਈ ਅਧਿਕਾਰ ਦਿੱਤੇ। ਉਹ ਅਧਿਕਾਰ ਨਾਲ ਸੁਖ ਮਾਣ ਰਹੇ ਹਨ। ਉਸ ਸੰਵਿਧਾਨ ਦੀ ਨੂੰ ਤਾਜ਼ਾ ਰੱਖਣ ਵਾਸਤੇ, ਲੋਕਾਂ ਤੱਕ, ਜਨ ਜਨ ਤੱਕ ਸੰਵਿਧਾਨ ਦੀ ਮਹੱਤਤਾ ਪਹੁੰਚਾਉਣ ਵਾਸਤੇ ਹਰ ਸਾਲ ਪ੍ਰਯਾਸ ਕੀਤਾ ਜਾਂਦਾ। ਸਾਰੀ ਸੰਸਥਾ ਰਲ ਕੇ ਕੋਸ਼ਿਸ਼ ਕਰਦੀਆਂ ਹਨ ਕਿ ਲੋਕਾਂ ਤੱਕ ਗੱਲ ਪੁੱਜੇ, ਲੋਕ ਸੰਵਿਧਾਨ ਨੂੰ ਸਮਝਣ, ਔਰਤਾਂ ਸੰਵਿਧਾਨ ਦਾ ਮਹੱਤਵ ਸਮਝਣ, ਇਸ ਗ੍ਰੰਥ ਨੂੰ ਪੜ੍ਹਨ, ਆਪਣੇ ਅਧਿਕਾਰਾਂ ਬਾਰੇ ਜਾਗਰੂਕ ਹੋਣ। ਸਾਰੇ ਬਹੁਜਨ ਸਮਾਜ ਨੂੰ ਕਹਿੰਦੇ, ਬੇਨਤੀ ਕਰਦੇ ਹਾਂ, ਆਓ ਇਕੱਠੇ ਹੋ ਕੇ ਸੰਵਿਧਾਨ ਨੂੰ ਪੜ੍ਹੀਏ, ਸੰਵਿਧਾਨ ਦਾ ਮਹੱਤਵ ਸਮਝੀਏ, ਆਪਣੇ ਅਧਿਕਾਰਾਂ ਬਾਰੇ ਜਾਗਰੂਕ ਹੋਈਏ। ਇਹ ਸਾਡਾ ਮਨਸ਼ਾ, ਹਰ ਸਾਲ ਲੋਕਾਂ ਨੂੰ ਜਾਗਰੂਕ ਕਰਨਾ, ਸਮੇਂ ਸਮੇਂ ਅਨੁਸਾਰ ਲੋਕਾਂ ਨੂੰ ਜਾਗਰੂਕ ਕਰਨਾ। ਇਸ ਸੰਵਿਧਾਨ ਨੂੰ ਸਮਝੋ, ਸੰਵਿਧਾਨ ਹੈ ਅਸੀਂ ਹਾਂ, ਜੇ ਸੰਵਿਧਾਨ ਹੈ ਤੇ ਬਹੁਜਨ ਹੈ, ਸੰਵਿਧਾਨ ਹੈ ਤਾਂ ਭਾਰਤ ਹੈ। ਭਾਰਤ ਦੇਸ਼ ਹੈ, ਭਾਰਤ ਨੂੰ ਭਾਰਤ ਰੱਖਣਾ ਹੈ, ਭਾਰਤ ਨੂੰ ਭਾਰਤ ਰੱਖਣ ਲਈ ਸੰਵਿਧਾਨ ਦੀ ਜ਼ਰੂਰਤ ਹੈ। ਇਸ ਲਈ ਸੰਵਿਧਾਨ ਜਿੰਦਾਬਾਦ, ਬਹੁਜਨ ਜਿੰਦਾਬਾਦ, ਭਾਰਤ ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਬਹੁਜਨ, ਜੈ ਸੰਵਿਧਾਨ।
ਜੈ ਭੀਮ, ਜੈ ਭਾਰਤ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਸਾਹਿਬ ਜੀ ਦੇ ਸੰਵਿਧਾਨ ਨੂੰ ਸਮਰਪਿਤ ਜਿਹੜੀ ਹਰ ਸਾਲ ਪਠਾਨਕੋਟ ਦੇ ਵਿੱਚ ਸਾਰੀਆਂ ਹੀ ਐਸਸੀ, ਬੀਸੀ, ਓਬੀਸੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਜਿਹੜੀ ਰੈਲੀ ਕੱਢੀ ਜਾ ਰਹੀ, ਮੋਟਰਸਾਈਕਲ ਰੈਲੀ, ਮੈਂ ਇਸ ਦੀ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਹਰ ਸਾਲ ਹੀ ਇਹ ਪ੍ਰਯਾਸ ਕੀਤਾ ਜਾਂਦਾ ਹੈ ਕਿ ਜੋ ਬਾਬਾ ਸਾਹਿਬ ਨੇ 26 ਨਵੰਬਰ ਨੂੰ ਸੰਵਿਧਾਨ ਲਿਖ ਕੇ ਪੂਰਾ ਕੰਪਲੀਟ ਕਰਕੇ ਸਰਕਾਰ ਨੂੰ ਦੇ ਦਿੱਤਾ ਸੀ, ਉਹਦੇ ਸਬੰਧ ਵਿੱਚ ਇੱਕ ਅਸੀਂ ਸੰਵਿਧਾਨ ਸਨਮਾਨ ਰੈਲੀ ਕੱਢਦੇ ਹਾਂ, ਜਿਹੜੀ ਕਿ ਪਠਾਨਕੋਟ ਪੁਰਾਣੀ ਕਚਹਿਰੀ ਤੋਂ ਚੱਲ ਕੇ ਮਲਕਪੁਰ, ਜੋ ਸਾਡੀ ਆਪਣੇ ਪ੍ਰਸ਼ਾਸਨਿਕ ਸਾਡੀ ਬਿਲਡਿੰਗ ਹੈ, ਡੀਸੀ ਸਾਹਿਬ ਦਾ ਆਫਿਸ, ਉਹਦੇ ਸਾਹਮਣੇ ਪੁੱਡਾ ਦੀ ਗਰਾਊਂਡ ਦੇ ਵਿੱਚ ਜਾ ਕੇ ਸਮਾਪਤ ਹੋਵੇਗੀ। ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਂ ਜਿਹੜਾ ਮੈਮੋਰੰਡਮ ਦਿੱਤਾ ਜਾਏਗਾ। ਮੈਂ ਜਿੰਨੇ ਵੀ ਸਾਡੇ ਵਿੱਚ ਸਾਥੀ ਪਹੁੰਚੇ ਨੇ ਮੋਟਰਸਾਈਕਲ ਰੈਲੀ ਦੇ ਵਿੱਚ ਜਾਂ ਆਪਣੀਆਂ ਗੱਡੀਆਂ ਲੈ ਕੇ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਦੇ ਇਸ ਸ਼ੁਭ ਦਿਹਾੜੇ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।